ਸਾਡੀ ਕੁਝ ਬੰਦੇ ਜਿਹੜੇ ਸਿਮਰਨ ਨੂੰ ਕਹੀ ਜਾਂਦੇ ਨੇ दारू ਪੀਤੀ ਹੋਈ ਆ ਫਲਾਣਾ ਕਰਿਆ ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਛਾਨਣ ਚ ਮਣਾ ਕਿਉਂ ਕਰ ਰਿਹਾ ਮੇਰਾ ਚਲੋ ਮਾਮਲਾ ਹੀ ਗਲਾਸ ਮਾਰਨ ਦਾ ਤੇ ਮੇਰੀ ਉਹ ਆ ਕੇ ਮੇ ਤੋਂ ਮਾਫੀ ਮੰਗ ਲਵੇ ਮਾਮਲਾ ਖਤਮ ਹੋ ਜਾਂਦਾ ਹੈ ਚਲੋ ਸੁਣੋ ਕਿਉਂ ਬੈਣੀਪਾਲ ਬੰਦੇ ਪਛਾਨਣ ਚ ਮਣਾ ਕਿਉਂ ਕਰ ਰਿਹਾ ਹੈ ਜੈਨੇ ਵਿੱਚ ਸਾਨੂੰ ਸਿਮਰਨ ਨੂੰ ਨਾਮ ਨਹੀਂ ਲਿਆ ਅਸੀਂ ਆਣ ਵਾਲੇ ਸਮੇਂ ਚ 2000 ਬੰਦੇ ਦਾ ਕੱਖ ਵੀ ਅਸੀਂ ਕਰਕੇ ਕਿੱਥੇ ਵੀ ਦਰਿਆ ਪਾਕਿਸਤਾਨ ਦੀ ਰੋਡ ਉੱਥੇ ਬਚਾ ਸਕਦੇ ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ ਉਹਨਾਂ ਨੇ ਗਲਾਸ ਮਾਰਿਆ ਇਹਨੇ ਨਕਾਰ ਦੇ ਤੇ ਬਾਕੀ ਜਿਹੜੇ ਦੋ ਬੰਦੇ ਰਹਿ ਗਏ ਉਹਨਾਂ ਨੂੰ ਘੋਟ ਕਰ ਤੇ ਸਿਮਰਨ ਰਾਏ ਨਾਮ ਕਰੂਗੀ ਤਾਂ ਵੀ ਸਾਨੂੰ ਕੋਈ ਤਰਾ ਨਹੀਂ ਅਸੀਂ ਇਹ ਕੁੜੀ ਦੀ ਤਸੱਲੀ ਕਰਾਣੀ ਹੈ ਸਾਨੂੰ ਦੇ ਵੀ ਕੁੜੀ ਦੀ ਤਸੱਲੀ ਹੋਵੇ ਕੁੜੀ ਆਪਣੇ ਉਹਨੂੰ ਕੱਲੀ ਨਾ ਸਮਝੇ ਕਿਉਂਕਿ ਵੀਰੇ ਅਸੀਂ ਇੰਨਾ ਸਿਰਤੀ ਕੰਮ ਕਰਦੇ ਹਾਂ ਇੰਨਾ ਸਿਰ ਤੋਂ ਕਮਾਨੇ ਆਂ ਔਰ ਸਾਡਾ ਅਸੀਂ ਜਿਆਦਾ ਇਹਨਾਂ ਦੇ ਨਾਲ ਨਹੀਂ ਖੜਾਂਗੇ ਇਹਰ ਕੱਲ ਨੂੰ ਕੌਣ ਖੜੂ ਇਹ ਚੀਜ਼ਾਂ ਮੀਡੀਆ ਦੇ ਆ ਕੇ ਕਰੇ ਨਾ ਉਹ ਪਹਿਲਾਂ ਤਾਂ ਮੈਨੂੰ ਬਦਨਾਮ ਕਰਦਾ ਹੁਣ ਤੁਸੀਂ ਕਹਿ ਰਹੇ ਮੈਨੂੰ ਮਹਿਸੂਸ ਹੋ ਰਿਹਾ ਵਾ ਇਹ ਚੀਜ਼ ਮੈਂ ਉਹ ਨਹੀਂ ਨਖੇਦੀ ਕਰਦਾ ਪੰਜਾਬ ਇਸ ਦੇ ਵੱਲ ਇੰਨਾ ਵਿੱਚ ਨਹੀਂ ਬੋਲਦੇ ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ ਠੀਕ ਹੈ ਉਹੀ ਪ੍ਰਧਾਨ ਨੇ ਉਹੀ ਸਭ ਕੁਝ ਨੇ ਠੀਕ ਹੈ ਜਿਹੜੇ ਮੇਰੇ ਨਾਲ ਖੜੇ ਨੇ ਸਾਨੂੰ ਪਤਾ ਸਾਡੇ ਦਾ ਅੱਗੇ ਬਿਜ਼ਨਸ ਪਹਿਲਾਂ ਕਰੋਨਾ ਨੇ ਖਾ ਲਿਆ ਨੌਟ ਬੰਦੀ ਨੇ ਖਾ ਲਿਆ ਆ ਰਹਿਣਾ ਖੁਰਦਾ ਆ ਪਾਰਟੀਆਂ ਹੁਣ ਸਾਡੇ ਬਾਰੇ ਕੀ ਸੋਚਣਗੇ ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਇਓ ਬਾਇਓ ਕਾਟ ਕਰਨ ਵਾਲੇ ਹੁੰਦੇ ਕੌਣ ਆ ਕਰਨਾ ਆ ਮੈਂ ਉਹਨਾਂ ਦਾ ਬਾਇਓ ਕਾਟ ਕਰਦਾ ਡਾਂਸਰ ਸਿਮਰ ਸੰਧੂ ਦੇ ਹੱਕ ਵਿੱਚ ਆਏ ਪੰਜਾਬ ਡੀਜੇ ਵਾਲੇ ਅਤੇ ਕਲਾਕਾਰ ਕਿਆ ਉਹ ਹਨ ਸਿਮਰਨ ਸੰਧੂ ਦੇ ਨਾਲ ਲੁਧਿਆਣਾ ਦੇ ਮਲੇਰ ਕੋਟਲਾ ਰੋਡ ਤੇ ਡਾਂਸਰ ਸਿਮਰ ਸੰਧੂ ਦੇ ਹੱਕ ਵਿੱਚ ਪੰਜਾਬ ਦੇ ਡੀਜੇ ਵਾਲੇ ਅਤੇ ਕਲਾਕਾਰ ਆਏ ਨੇ ਜਿਨ੍ਹਾਂ ਨੇ ਕਿਹਾ ਕਿ ਉਹ ਸਿਮਰ ਸੰਧੂ ਦੇ ਨਾਲ ਜਿਨ੍ਹਾਂ ਨੇ ਕਿਹਾ ਹੈ ਕਿ ਉਹ ਸਿਮਰ ਸੰਧੂ ਦੇ ਨਾਲ ਨੇ ਅਤੇ ਉਹਨਾਂ ਇਹ ਵੀ ਕਿਹਾ ਕਿ ਸਿਮਰ ਸੰਧੂ ਦੇ ਨਾਲ ਜਿਸ ਵੀ ਮੁੰਡੇ ਨੇ ਬਤਮੀਜ਼ੀ ਕੀਤੀ ਹੈ ਉਸ ਨੂੰ ਕਾਬੂ ਕੀਤਾ ਜਾਏ ਅਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਸ ਮੁੰਡੇ ਨੂੰ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ ਵਿੱਚ ਲਿਆ ਗਿਆ ਉਹ ਉਹ ਨੌਜਵਾਨ ਨਹੀਂ ਹੈ ਜਿਸ ਦੇ ਵੱਲੋਂ ਸਿਮਰ ਦੇ ਨਾਲ ਬਤਮੀਜ਼ੀ ਕੀਤੀ ਗਈ ਸੀ ਇਸ ਦੇ ਲਈ ਪੰਜਾਬ ਦੇ ਡੀਜੇ ਵਾਲੇ ਅਤੇ ਕਲਾਕਾਰਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਇਹ ਬੇਨਤੀ ਕੀਤੀ ਗਈ ਹੈ ਕਿ ਜੋ ਵੀ ਮੁਜਰਮ ਹੈ ਉਸ ਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ। ਇਹਨਾਂ ਦਾ ਪ੍ਰਚਾਰ ਚਲਾਰਾ ਉਹਨਾਂ ਦੀ ਪ੍ਰਧਾਨਗੀ ਕਰ ਰਹੀ ਜੀ ਇਹਨਾਂ ਸਾਲਾਂ। ਅੱਜ ਜੋ ਅਸੀਂ ਪ੍ਰਧਾਨੂ ਜੀ ਦੁਬਾਰਾ ਜੋ ਅੱਜ ਦੁਬਾਰਾ ਅਸੀਂ ਦੁਬਾਰਾ ਅਸੀਂ ਜੋ ਕਰਨਾ ਹੈ ਸਰ ਕੈਮਰਾ ਲੱਗੋ ਉੱਪਰ ਲੈ ਕੇ ਕੈਮਰੇ ਵਾਲੇ ਲੈ ਕੇ ਜੋ ਅਸੀਂ ਜੋਨਟ ਬੋਲੇ ਰਹੇ ਨੇ ਜੀ ਇਹਦੇ ਲੈ ਕੇ ਬੋਲਾਂਗੇ ਇਹਦੇ ਲੈ ਕੇ ਜੋ ਅਸੀਂ ਅੱਜ ਜੋ ਇਕੱਠੇ ਹੋਏ ਆ ਸਾਡਾ ਕਾਰਨ ਐ ਸੀ ਜੋ ਤੁਹਾਨੂੰ ਪਤਾ ਹੀ ਆ ਕੁਝ ਦਿਨਾਂ ਤੋਂ ਤੁਹਾਨੂੰ মিডিਆ ਜਾਣੂ ਹੋ ਸਾਰੇ ਤੁਸੀਂ ਹਨਾ ਤੁਹਾਡਾ মিডিਆ ਰਿਪੋਰਟ ਕਰਨਾ ਪੜਦਾ ਧੰਨਵਾਦ মিডিਆ ਦਾ ਕਰਨਾ ਸਾਰੀ ਦਾ ਉਹ ਪੂਰੀ ਤੁਸੀਂ ਬਾਤ ਚੱਕੀ মিডিਆ ਇਹ ਕੈਸੀ ਚੀਜ਼ ਆ ਜਬ ਆ ਚੱਕਨ ਤੇ ਆਜਣ ਚੱਕਨ ਤੇ ਆਉਂਦੇ ਨੇ ਅੱਜ ਜਿਹੜਾ ਕੱਖ ਹੋਇਆ ਅੱਜ ਸਮਰਥਨ ਦੇਣ ਦੇ ਮਾਰੇ ਅੱਜ ਜੋ ਸਿਮਰਨ ਜਿਹਨੇ ਦੇਖੋ ਸਾਡੇ ਕੁਝ ਬੰਦੇ ਜਿਹੜੇ ਸਿਮਰਨ ਨੂੰ ਕਹੀ ਜਾਂਦੇ ਨੇ ਦਾਰੂ ਪੀਤੀ ਹੋਈ ਆ ਫਲਾਣਾ ਕਰਾ ਯਾਰ ਸਾਡੀ ਸਹਿ ਲੋਕਾਂ ਚ ਕੀ ਜਾ ਰਹੀ ਆ ਮੈਂ ਤਾਂ ਪੁੱਛਣਾ ਜੈਨੂੰ ਸਾਡੀ ਸਹਿ ਕੀ ਸੋਚਣ ਦੇ ਲੋਕ ਸਾਡੇ ਪਾਗੇ ਸਾਡ ਕੋਣ ਪਰਾਂ ਬੁੱਕਰਾਊਗਾ ਕੋਣ ਕੁੜੀਆਂ ਸਾਡੇ ਲਾਊਗਾ ਦਾਰੂ ਦਾ ਤਾਂ ਮਾਮਲਾ ਹੈ ਹੀ ਨਹੀਂ ਵਿੱਚ ਚਲੋ ਮਾਮਲਾ ਹੀ ਗਲਾਸ ਮਾਰਨ ਦਾ ਤੇ ਮੇਰੀ ਉਹ ਆ ਕੇ ਮੇ ਤੋਂ ਮਾਫੀ ਮੰਗ ਲਵੇ ਮਾਮਲਾ ਖਤਮ ਹੋ ਜਾਂਦਾ ਹੈ ਸੁਣੋ ਅਸੀਂ ਤਾਂ ਅਸੀਂ ਅੱਜ ਜਿਹੜੀ ਸਾਡੇ ਪੰਜਾਬ ਐਸੋਸਿਏਸ਼ਨ ਦੇ ਵ ভাইস ਪ੍ਰਧਾਨ ਜੀ ਬੱਬੂ ਬਿੱਟੂ ਜੀ ਬੈਠੇ ਨੇ ਮੁਖਸਲ ਤੋਂ ਸਾਡੇ ਕਮਲ ਧੂਰੀ ਜੀ ਚੇਅਰਮੈਨ ਦੇ ਆਏ ਨੇ ਸਾਡੇ ਪੰਜਾਬ ਦੇ ਉਧਰ ਜਲੰਧਾ ਤੋਂ ਕੀਮਤੀ ਜੀਸਤ ਦੇ ਬੈਠੇ ਨੇ ਸਾਡੇ ਜੋਲੀ ਜੀ ਅਮਰ ਜੋਲੀ ਬੈਠਾ ਪ੍ਰਿੰਪਟੋ ਜਿਲ੍ਹਾ ਪ੍ਰਧਾਨ ਪੰਮਾ ਜੀ ਐਨੀ ਦੂਰੋਂ ਵਾਲੇ ਦੇ ਬੰਦੇ ਸਾਡੇ ਨਹੀਂ ਸਤਪਾਲ ਗੋਰੀ ਜ਼ਿਲਹੰਦਰ ਤੋਂ ਆਏ ਨੇ ਸਰਾਂ ਤੋਂ ਜਿਹੜੇ ਮਨਦੀਪ ਪ੍ਰਧਾਨ ਜੀ ਅਸੀਂ ਸਾਰੀ ਟੀਮ ਅੱਜ 100 150 ਬੰਦੇ ਦੀ ਸਾਰੀ ਪੰਜਾਬ ਉੱਧਰ ਘਰ ਮਲਾਈ ਨੇ ਜਿਹੜੇ ਵਿੱਚ ਸਾਨੂੰ ਸਿਮਰਨ ਨੂੰ ਸਾਹਬ ਨਾਮ ਲਿਆ ਅਸੀਂ ਆਣ ਵਾਲੇ ਸਮੇਂ 'ਚ 2000 ਬੰਦੇ ਦਾ ਕੱਖ ਵੀ ਅਸੀਂ ਕਰਕੇ ਕਿੱਥੇ ਵੀ ਦਰਿਆ ਪਾਕਸਾਨ ਦੀ ਰੋਡ 'ਤੇ 50 ਆ ਗਏ ਚੱਲ ਕੋਈ ਦਿੱਕਤ ਕਿਵੇਂ ਦਾ ਇਨਸਾਫ ਹੋਣਾ ਅਸੀਂ ਕਿਹਾ ਜੀ ਦੇਖੋ ਜੀ ਇਹਨਾਂ ਨੇ ਉਹਨਾਂ ਨੇ ਗਲਾਸ ਮਾਰਿਆ ਇਹਨੇ ਕਾਰ ਬੇਟਰੀ ਬਾਕੀ ਜਿਹੜੇ ਦੋ ਬੰਦੇ ਰਹਿ ਗਏ ਉਹਨਾਂ ਨੂੰ ਗੋਲ ਕਰ ਇੱਕ ਫੜਿਆ ਨਾ ਹੋਲੇ ਦੋ ਹੋਰ ਰਹਿ ਗਏ ਨਾ ਜਦ ਤੱਕ ਜਲਦੀ ਰੱਖ ਦੇ। ਬਾਕੀ ਸਿਮਰਨ ਬੈਠੀ ਆ। ਜੇ ਸਿਮਰਨ ਰਾਜਨਾਮਾ ਕਰੂਗੀ ਤਾਂ ਵੀ ਸਾਨੂੰ ਕੋਈ ਤਰਾਹ ਦੀ ਅਸੀਂ ਇਹ ਕੁੜੀ ਦੀ ਤਸੱਲੀ ਕਰਾਣੀ ਆ। ਸਾਨੂੰ ਨੇ ਵੀ ਕੁੜੀ ਦੀ ਤਸੱਲੀ ਹੋਵੇ। ਕੁੜੀ ਆਪਣੇ ਉਹਨੂੰ ਕੱਲੀ ਨਾ ਸਮਝੇ। ਕਿਉਂਕਿ ਵੀਰੇ ਅਸੀਂ ਇੰਨਾ ਸਿਰ ਤੇ ਕੰਮ ਕਰਦੇ ਆ। ਇੰਨਾ ਸਿਰ ਤੋਂ ਕਮਾਨੇ ਔਰ ਸਾਡਾ ਅਸੀਂ ਜਦ ਇਹਨਾਂ ਦੇ ਨਾਲ ਨਹੀਂ ਖੜਾਂਗੇ। ਯਾਰ ਕੱਲ ਨੂੰ ਕੌਣ ਖੜੂ? ਜੋ ਆ ਇਹਨਾਂ ਦੇ ਲਫ਼ਜ਼ ਬੋਲੇ ਨੇ ਸਾਡੇ ਹੈ ਜੇ ਸਾਡੀ ਨੇ ਨਾ ਵਿੱਚੋਂ ਹੈ। ਪਰ ਲਫ਼ਜ਼ ਜੋ ਬੋਲੇ ਨੇ ਮੈਂ ਉਹ ਨਹੀਂ ਨਕਦੀ ਕਰਦਾ ਪੰਜਾਬ ਇਸ ਦੇ ਵੱਲ ਇੰਨਾ ਵਿੱਚ ਨਹੀਂ ਬੋਲਦੇ ਜੇ ਤੁਸੀਂ ਸਮਝੌਤਾ ਕਰਾਣਾ ਸੀ ਕੁੜੀ ਦਾ ਤੁਸੀਂ ਜਾ ਕੇ ਕਰਾ ਸਕਦੇ ਸੀ ਪਰ ਕੁੜੀ ਨੂੰ ਯਾਰ ਤੁਸੀਂ ਬਦਨਾਮ ਕਰਿਆ ਯਾਰ ਇਹ ਕਿਹੜੀ ਕਹਾਵਤ ਚ ਲਿਖਿਆ ਯਾਰ ਨਹੀਂ ਬਦਨਾਮ ਕਰਨਾ ਸੀ ਕੁੜੀ ਨੂੰ ਸਾਨੂੰ ਪਤਾ ਸਾਡੇ ਦਾ ਅੱਗੇ ਬਿਜ਼ਨਸ ਪਹਿਲਾਂ ਕਰੋਨਾ ਨੇ ਖਾ ਲਿਆ ਨੌਟਬੰਦੀ ਨੇ ਖਾ ਲਿਆ ਆ ਰਹਿਣਾ ਖੁਰਦਾ ਆ ਪਾਰਟੀਆਂ ਹੁਣ ਸਾਡੇ ਬਾਰੇ ਕੀ ਸੋਚਣਗੀਆਂ ਸਾਰੀ ਮੀਡੀਆ ਦਾ ਧੰਨਵਾਦ ਵੀਰ ਬਣ ਕੇ ਇੰਨਾ ਹੀ ਮੈਂ ਬੋਲ ਦੇਖਣ ਕਹਿੰਦਾ ਵੀ ਇਹਨਾਂ ਤੁਸੀਂ ਸਾਥ ਦੇ ਰਹੋ ਬਿਲਕੁਲ ਧੰਨਵਾਦ ਸਾਰੀ ਮੈਨੇਜਮੈਂਟ ਬੈਠੀ ਆ ਸਾਡੀ ਸਾਡੇ ਵਾਈਸ ਪ੍ਰਧਾਨ ਜੀ ਬੈਠੇ ਨੇ ਸਾਡੇ ਸਿਮਰਨ ਜੀ ਬੈਠੇ ਨੇ ਤੁਹਾਡੇ ਇਸ ਮੁੰਡੇ ਨੇ ਸਾਰਾ ਕੰਮ ਕਰਿਆ ਉਹਦੇ ਹਾਂ ਜੀ ਸਤਿ ਸ਼੍ਰੀ ਅਕਾਲ ਪ੍ਰਧਾਨ ਤੁਸੀਂ ਸੇਫਟੀ ਦੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ ਅੱਗੇ ਨਾ ਕੋਈ ਤੁਸੀਂ ਸਟੇਟਮੈਂਟ ਦੇਵਾ ਨਾ ਕੋਈ ਕੁਝ ਮਤ ਕਰ ਜਰੂਰ ਜੀ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਅਸੀਂ ਪਰ ਜੀ ਮੈਂ ਦੱਸਦਾ ਪ੍ਰਸ਼ਾਸਨ ਉੱਤੇ ਕੀ ਕਰੂੰ ਕੋ ਜੋ ਵੀ ਵਿਆਹ ਚ ਹੈ ਇੱਕ ਵਿਆਹ ਚ ਤੁਸੀਂ ਮਤਲਬ ਛੋਟੇ ਘਰੇ ਵਿਆਹ ਹੈ ਤੁਸੀਂ ਵਿਆਹ ਨਾ ਬੁੱਕਰੇ ਸਾਨੂੰ ਸੋਨੂੰ ਕੀ ਪਤਾ ਛੋਟਾ ਦੋਸਤੋਂ ਕੋਈ ਖਰਾਬੀ ਕਰ ਗਿਆ ਜੀ ਛੋਟਾ ਛੋਟਾ ਦਾ ਕੋਈ ਕਸੂਰ ਨਹੀਂ ਹੋਣੇ ਚ ਪਾਰਟੀ ਦਾ ਘਰ ਦਾ ਕੋਈ ਕਸੂਰ ਨਹੀਂ ਰਿਸ਼ਤੇਦਾਰ ਕੋਈ ਇਹਦੀ ਹੱਕਤ ਕਰਦਾ ਵੈਸੇ ਤਾਂ ਮੈਂ ਇੱਕ ਗੱਲ ਅਸੀਂ ਪ੍ਰੋਮ ਬੋਲ ਲਾਂਦੇ ਨੇ ਪਰ ਰਿਸ਼ਤੇਦਾਰ ਨੂੰ ਕੰਟਰੋਲ ਕਰਨ ਲਈ ਬੰਦੇ ਵੀ ਤਿਆਰ ਰਹਿੰਦੇ ਨੇ ਉੱਤੇ ਰਿਸ਼ਤੇਦਾਰ ਉਹਨਾਂ ਦੇ ਉਹ ਕਿੰਨਾਂ ਲਈ ਉੱਤੇ ਨੇ ਜਿੱਥੋਂ ਬੰਦਾ ਆਪ ਹੀ ਖਰਾਬੀ ਹੋ ਜਾਵੇ ਮੈਂ ਤਾਂ ਪਾਰਟੀ ਨੂੰ ਅਰਜ਼ ਕਰਦਾ ਵੀ ਤੁਸੀਂ ਇਹਦੇ ਮੋਲ ਤੋਂ ਬਚੋ ਵਿਆਹ ਵਾਲੇ ਯਾਰ ਦੋਸਤੀ ਉਹ ਜਿਹੜਾ ਬਲਾਉਂ ਜਿਹੜਾ ਛੋਟਾ ਵਿਆਹ ਪੂਰ ਚੜ ਸਕੇ ਕਿਸੇ ਵੀ ਇਕੱਲੇ ਬੰਦੇ ਨਾਲ ਇੰਨਾ ਕੁ ਦਾ ਥੋੜਾ ਫੰਕਸ਼ਨ 10 ਲੱਖ ਰੁਪਏ ਲੱਗ ਜਾਂਦਾ ਉਹ ਵਿਆਹ ਖਰਾਬ ਹੋ ਜੇ ਉੱਤੋਂ ਦਾ ਸਾਨੂੰ ਪਰਸਾਨੀ ਉੱਤੋਂ ਸਾਨੂੰ ਪਰਸਾਨੀ ਪ੍ਰਧਾਨ ਜੀ ਜਿਵੇਂ ਆਰਗੇਨਾਈਜ਼ਰ ਨੇ ਇਹ ਖੈਰ ਕਰਦੇ ਨੇ ਲੈ ਕੇ ਜਾਂਦੇ ਨੇ ਕਿ ਲੱਗਦਾ ਉਹ ਖਰਚ ਪੈਂਦਾ ਕੋਈ ਸੇਫਟੀ ਕਰਨ ਪਰ ਜਿਹੜੇ ਸਿਮਰ ਨੂੰ ਲੈ ਕੇ ਗਏ ਸਿਮਰ ਦੇ ਖਿਲਾਫ ਹੀ ਖੜੇ ਹੋ ਗਏ ਦੇਖੋ ਜੀ ਸਾਰੇ ਉਹਨਾਂ ਦੇ ਇਹ ਜੇ ਨਹੀਂ ਹੁੰਦਾ ਇਹ ਸਾਰੇ ਉਹਨਾਂ ਦੇ ਬੈਠੇ ਨੇ ਅੱਜ ਇਹਨਾਂ ਦਾ ਤੇ ਹੈਲਪ ਚ ਆਨੇ ਨਾ ਆਇਨੇ ਨਾ ਸਾਰੇ ਨਹੀਂ ਉਹਨੇ ਇਹ ਇੱਕਾ ਦੁੱਕੀ ਉਹਨਾਂ ਨੇ ਜਿਹੜੇ ਬੰਦੇ ਆਪ ਹੀ ਡਾਊਨ ਹੋ ਜਾਂਦੇ ਉਹਨਾਂ ਦਾ ਕੋਈ ਮਾੜਾ ਨਹੀਂ ਹੈ ਉਹ ਰੈਂਜਰ ਮਾਰਾ ਨਹੀਂ ਆ ਕੋਈ ਡੀਜੀਲ ਮਾਰਾ ਨਹੀਂ ਆ ਪਰ ਕੁਝ ਬੰਦੇ ਇਹ ਜਿਹੇ ਹੁੰਦੇ ਨੇ ਜਿਹੜੇ ਹੁਣ ਮੇਰੇ ਘਰ ਜਿਹੜੇ ਇਹਨੂੰ ਲੈ ਕੇ ਗਏ ਨੇ ਸੁਣੋ ਉਹ ਸਿਮਰਨ ਦੇ ਖਿਲਾਫ ਹੋ ਗਏ ਜੀ ਦੱਸੋ ਇਹ ਕੋਈ ਇਨਸਾਫ ਦੀ ਗੱਲ ਹੈ ਤੁਸੀਂ ਚਲੋ ਸਿਮਰਨ ਦੀ ਗਲਤੀ ਸੀ ਮੈਂ ਕਹਣਾ ਗਲਤੀ ਹੋਗੀ ਤੁਸੀਂ ਯਾਰ ਬਖਾ ਦੇ ਨੇ ਸੋਡੀ ਅਖਰ ਤੇ ਤੁਸੀਂ ਅਖਰ ਤਵਾ ਲਾ ਰਹਿਓ ਸਾਰੀ ਸਾਡੀ ਕਲਚਰ ਬਦਨਾਮ ਕਰਤਾ ਤੁਸੀਂ ਤੁਸੀਂ ਛੱਡੇ ਕੀ ਆ ਪਾਰਟੀਆਂ ਤੇ ਕਿਸੇ ਜਾਊਗੀ ਜਾ ਸਿਵਰਨ ਦੀ ਗਲਤੀ ਹੋ ਵੀ ਗਈ ਸੀ ਮੈਂ ਨਹੀਂ ਕਰਨ ਹਾਲ ਹੋ ਗਈ ਸੀ ਤੁਸੀਂ ਹਰ ਬੈ ਕੇ ਸਮਝੌਤਾ ਕਰਾ ਦਿੱਤਾ ਉਹਨੂੰ ਸਮਝਾ ਲੈ ਤੇ ਤਸਤ ਸਿਰੋਂ ਤੇਰੀ ਗਲਤੀ ਆ ਇਹ ਨਹੀਂ ਹੋਣਾ ਸੀ ਬਲਕਿ ਉਹਨੂੰ ਬਦਨਾਮ ਕਰਤਾ ਕੁੜੀ ਨੂੰ ਜੇ ਕੁੜੀ ਰਾਇਨ ਨਾ ਮਕਰੂਗੀ ਤਾਂ ਆਪ ਕਰੂਗੀ ਕੋਈ ਠੱਕੇ ਨਾਲ ਨਹੀਂ ਕਰਾ ਸਕੋ ਜਿਸੋ ਰਾਇਨ ਨਾ ਇਹਦਾ ਮਨ ਕਰੂਗਾ ਕਰੇ ਅਸੀਂ ਇਹਨੇ ਲਾਣਾ ਇਹਦਾ ਮਨ ਨਹੀਂ ਕਰੂਗਾ ਤਾਂ ਅਸੀਂ ਲਾਣਾ ਦੂਜਾ ਗਰੁੱਪੋਂ ਦਿੱਤਾ ਜਿਹੜੇ ਸਰਦਾਰ ਨੇ ਖਾਪਾ ਤੁਹਾਡੀ ਉਹਨਾਂ ਕੋਈ ਬਾਬਾ ਕਹਦੇ ਤੁਸੀਂ ਪ੍ਰਧਾਨ ਹੈਗੇ ਹੋ ਤੁਸੀਂ ਕੋਈ ਜਰੀਆ ਘਾਦੇ ਹੋ ਕੁਛ ਤਰ੍ਹਾਂ ਦੇ ਦੇਖੋ ਜੀ ਸਾਰਾ ਦੇ ਦੇਖੋ ਜੀ ਮੇਰੀ ਬੇਨਤੀ ਸੁਣੋ ਸਾਡਾ ਸਿਸਟਮ ਆਪਣਾ ਸਾਡਾ 1400 ਤੋਂ ਚੱਲੇ ਉਹ 2-3 ਸਾਲਾਂ ਤੋਂ ਚਲਾਇਆ ਉਹਨਾਂ ਨਾਲ ਜ਼ਿਆਦਾ ਭੰਗੜੇ ਵਾਲੇ ਤੇ ਕੁਲੀਆਂ ਬੁਣਿਆ ਸਾਡੇ ਨਾਲ ਡੀਲ ਕਰਦਾ ਅਸੀਂ ਕਹਿੰਦਾ ਵਸਦਾ ਹੈ ਜੀ ਚਾਹੇ ਉਹ ਭੰਗੜੇ ਵਾਲੇ ਨੇ ਹੁਣ ਭੰਗੜੇ ਆ ਪ੍ਰਧਾਨ ਵੀ ਆਇਆ ਉਹ ਭੰਗੜੇ ਵਾਲਾ ਬੰਟੀ ਮੇਰਾ ਕਹਿੰਦਾ ਵਸਦਾ ਸਾਰੇ ਹੈ ਤੇ ਇੱਕੋ ਹੀ ਨਾਲ ਅਸੀਂ ਵੀ ਸਾਨੂੰ ਬਦਨਾਮ ਨਹੀਂ ਕਰਨਾ ਚਾਹੀਦਾ ਸੀ ਮੇਰੀ ਤਾਂ ਉਹਨਾਂ ਨੂੰ ਭਰਾਵਾਂ ਨੂੰ ਸੋਚ ਹੈ ਸਾਡੇ ਇਹ ਤਾਂ ਸਾਡੀ ਚੋਣ ਉਹ ਭਰਾਓ ਜਾ ਕੋੜੇ ਤਾਂ ਕੱਲ ਕੋਈ ਤੂ ਵੀ ਚੜਦੀ ਨਾ ਉਹਨੂੰ ਹੋਰ ਵਿਗਾੜਿਆ ਨਾ ਕਰੋ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰੋ ਹੋਰ ਨਾ ਉਹਨੂੰ ਉਲਝਾਉਣ ਦੀ ਕੋਸ਼ਿਸ਼ ਕਰੋ ਇਹਨੇ ਨਹੀਂ ਤਾਂ ਸਮਝੋਤਾ ਹੁਣ ਅਸੀਂ ਤਾਂ ਨਹੀਂ ਹੋਣਦਿਆਂ ਇਸ ਦੇ ਬਿਆਨ ਦੇ ਵਿੱਚ ਉਹ ਦੱਸੋ ਦੀ ਕਿੱਥੋਂ ਸਮਝੋਤਾ ਜਦੋਂ ਆਪਾਂ ਯਾਰ ਇਕੱਠ ਬੈਠ ਕੇ ਸਮਝੋਤੇ ਨੇ ਤੁਸੀਂ ਤਾਂ ਮੀਡੀਆ ਚੱਲ ਪਈ ਯਾਰ ਐ ਨਹੀਂ ਸਮਝੋਤੇ ਨੇ ਬੈਠ ਕੇ ਸਹੀ ਤਰੀਕੇ ਨਾਲ ਤਾਂ ਹੀ ਰਹਿ ਜਾਊਗਾ ਭਰਾਵਾਂ ਨੂੰ ਉਹਨਾਂ ਨੂੰ ਵੀ ਤੁਸੀਂ ਹੁਣ ਬਹੁਤ ਹੋ ਗਈ ਵੀਡੀਓ ਸਾਰੀ ਹੁਣ ਤੁਸੀਂ ਯਾਰ ਛੋੜ ਕੱਲ ਅੱਛਾ ਕੱਲ ਤਦ ਮੈਂ ਮੀਡੀਆ ਦਾ ਹੀ ਥੈਂਕ ਯੂ ਕਰੂੰਗੀ ਕਿਉਂਕਿ ਰੱਬ ਬਣ ਕੇ ਮੇਰੇ ਘਰੇ ਆਏ ਨੇ ਠੀਕ ਹੈ ਨਾ ਜੇ ਮੈਂ ਦਰਖਾਸਤ ਲਗਾ ਦਿੱਤੀ ਕੀ ਪਤਾ ਕਦੋਂ ਤੱਕ ਮਾਮਲਾ ਕਿੱਥੇ ਪਹੁੰਚਦਾ ਕਦੋਂ ਤੱਕ ਮੈਨੂੰ ਇਨਸਾਫ ਮਿਲਦਾ ਮੈਨੂੰ ਅਸਲੀ ਇਨਸਾਫ ਜਿਹੜਾ ਆ ਮੀਡੀਆ ਨੇ ਹੀ ਦਿਲਵਾਇਆ ਹੈਗਾ ਠੀਕ ਹੈ ਜੋ ਸੱਚੀ ਜਿਹੜੀ ਗੱਲ ਹੈ ਠੀਕ ਹੈ ਨਾ ਮੈਂ ਉੱਥੇ ਦਰਖਾਸਤ ਕਰਕੇ ਆ ਗਈ ਸੀ ਅੱਛਾ ਪਹਿਲੀ ਗੱਲ ਜਿਹੜੀ ਲਾਡੀ ਨੇ ਇਹ ਗੱਲ ਕਹੀ ਸੀ ਕਿ ਸਾਨੂੰ ਤਾਂ ਦੱਸਿਆ ਨਹੀਂ ਕਦੋਂ ਥਾਣੇ ਚਲਗੀ ਕਦੋਂ ਨਹੀਂ ਉਹਨੂੰ ਮੈਂ ਫੋਨ ਕਰਕੇ ਪੁੱਛਿਆ ਮੈਂ ਕਿ ਭਾਜੀ ਕੀ ਕਹਿੰਦੇ ਆ ਕੀ ਨਾਮ ਸੀ ਉਹਦਾ ਲਾ ਪੁੱਛਿਆ ਤਾਂ ਨਾਮ ਕੀ ਸੀਗਾ ਜੀ ਦਾ ਸ਼ੋਅ ਸੀ ਉਹਦਾ ਨਾਮ ਬੈਣੀਪਾਲ ਬੈਣੀਪਾਲ ਦਾ ਸ਼ੋਅ ਸੀਗਾ ਤੇ ਬੈਣੀਪਾਲ ਉਹ ਬੰਦੇ ਪਰਚਾਨਨ ਚ ਮਣਾ ਕਿਉਂ ਕਰ ਰਿਹਾ ਮੇਰਾ ਸਿਰਫ ਉਹਨਾਂ ਨਾਲ ਲੜਾਈ ਨਹੀਂ ਸੀ ਮੈਂ ਸਿਰਫ ਇਹ ਪੁੱਛਿਆ ਸੀ ਕਿ ਉਹ ਬੈਣੀਪਾਲ ਬੰਦੇ ਪਰਚਾਨਨ ਚ ਮਣਾ ਕਿਉਂ ਕਰ ਰਿਹਾ ਹੈ ਬਸ ਇਹੀ ਕਹਿ ਸੀ ਉਹ ਇਹ ਮੈਨੂੰ ਮੇਰੇ ਘਰੇ ਆ ਕੇ ਮੈਨੂੰ ਬੋਲਦੇ ਕਿ ਬਤ ਆ ਆ ਗੱਲ ਸੀ ਇਸ ਕਰਕੇ ਮੇਰੀ ਮਜਬੂਰੀ ਸੀ ਇਸ ਕਰਕੇ ਮੈਂ ਮਨਾ ਕਰ ਰਿਹਾ ਹਾਂ ਉਹ ਨਹੀਂ ਇਹ ਬੋਲਣ ਦੀ ਬਜਾਏ ਮੇਰੇ ਉਲਟ ਹੋ ਗਏ ਜਿਹੜੀ ਸਿੱਧੀ ਗੱਲ ਹੁਣ ਬਾਅਦ ਵਿੱਚ ਤੁਸੀਂ ਘਰੇ ਆ ਕੇ ਸਮਝੋਤੇ ਕਰਦੇ ਫਿਰਦੇ ਹੋ ਜਾਂ ਕੁਛ ਕਰਦੇ ਫਿਰਦੇ ਹੋ ਸਿੱਧੀ ਮੈਂ ਉਹਨਾਂ ਦੇ ਖਿਲਾਫ ਹਾਂ ਤੇ ਮੈਂ ਖਿਲਾਫ ਹਾਂ ਜਿਹੜੇ ਬੰਦ ਉਹਨਾਂ ਨੇ ਮੇਰਾ ਬਾਇਓ ਕਾਟ ਕੀ ਕਰਨ ਆਇਆ ਮੈਂ ਉਹਨਾਂ ਦਾ ਬਾਇਓ ਕਾਟ ਕਰਦਾ ਆਰਗੇਨਾਈਜ਼ਰ ਮੈਂ ਮੰਨਦੀ ਨਹੀਂ ਉਹਨਾਂ ਨੂੰ ਜਿਹੜੇ ਮੇਰੇ ਨਾਲ ਖੜੇ ਨੇ ਉਹੀ ਆਰਗੇਨਾਈਜ਼ਰ ਨੇ ਠੀਕ ਹੈ ਉਹੀ ਪ੍ਰਧਾਨ ਨੇ ਉਹੀ ਸਭ ਕੁਝ ਨੇ ਠੀਕ ਹੈ ਜਿਹੜੇ ਮੇਰੇ ਨਾਲ ਖੜੇ ਨੇ ਤੇ ਜਿਹੜੇ ਬੰਦੇ ਆ ਮੇਰੇ ਖਿਲਾਫ ਨੇ ਤੇ ਉਹਨਾਂ ਨੇ ਮੇਰਾ ਉਹ ਦਿਨ ਕਿਹਾ ਨਾ ਲਾਡੀ ਗਿੱਲ ਨੂੰ ਮੈਂ ਅੱਜ ਜਵਾਬ ਦੇਣੀ ਆ ਉਹਨੇ ਇਹ ਗੱਲ ਕਹੀ ਆ ਕਿ ਮੈਂ ਅਸੀਂ ਸਿਮਰਨ ਦਾ ਬਾਇਓ ਬਾਇਓ ਕਾਟ ਕਰਨ ਵਾਲੇ ਹੁੰਦੇ ਕੌਣ ਆ ਇਸ ਲਾਈਨ 'ਚ ਮੈਨੂੰ ਕੱਢਣ ਵਾਲੇ ਹੁੰਦੇ ਕੌਣ ਆ ਕੀ ਕਹਣਾ ਪਰਸਨਲ ਲਾਈਫ ਤੋਂ ਤੁਹਾਡੇ ਉਤਰ ਆਏ ਨੇ ਕੁਝ ਵਿਆਖਿਆ ਕਰਦਾ ਹੈ ਚਲਪੀਆਂ ਨੇ ਉਹ ਲੈ ਉਹ ਤਾਂ ਬੇਸ਼ੱਕ ਮੇਰੀ ਪਰਸਨਲ ਜੇ ਮੈਂ ਕਿਸੇ ਉਹਨਾਂ ਦੀਆਂ ਪਰਸਨਲ ਚ ਜਾਵਾਂ ਤੇ ਸਾਰੇ ਦੱਸ ਸਕਦੇ ਨੇ ਕਿ ਕੀ ਹੈ ਕੀ ਨਹੀਂ ਅਲੀਸ਼ਾ ਨੂੰ ਹ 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 ਤੇ ਉਸ ਤੋਂ ਬਾਅਦ ਹੀ ਇਹ ਜਿਹੜੇ ਕਮਿਸ਼ਨਰ ਤੱਕ ਮੇਰੀ ਜਿਹੜੀ ਮੇਰੀ ਜਿਹੜੀ ਕੀ ਕਹਿੰਦੇ ਆਵਾਜ਼ ਸੀ ਉਹ ਪਹੁੰਚੀ ਹੈ ਉਹ ਤੁਹਾਡੀ ਮਿਹਰਬਾਨੀ ਨਾਲ ਪਹੁੰਚੀ ਹੈ ਜੀ ਸਾਰਿਆਂ ਦੀ ਮਿਹਰਬਾਨੀ ਨਾਲ ਮੀਡੀਆ ਦੀ ਮਿਹਰਬਾਨੀ ਨਾਲ ਠੀਕ ਹੈ ਜੀ ਦੂਸਰੀ ਗੱਲ ਉਹ ਪ੍ਰਧਾਨ ਹੁਣ ਕਹਿੰਦੀ ਹੈ ਕਿ ਮੈਂ ਪ੍ਰਧਾਨਗੀ ਛੱਡ ਜਾਂਗੀ ਛੱਡਾਂਗੀ ਇਹ ਕਰਦਾਂਗੀ ਦੇਖੋ ਜੀ ਪਹਿਲੀ ਗੱਲ ਇਹ ਹੈ ਕਿ ਪ੍ਰਧਾਨ ਤਾਂ ਉਹਨੂੰ ਬਣਾਇਆ ਨਹੀਂ ਜੇ ਤੁਹਾਨੂੰ ਪ੍ਰਧਾਨ ਬਣਾਇਆ ਸੀ ਤੈਨੂੰ ਕੁੜੀਆਂ ਕੁੜੀਆਂ ਦੀ ਪ੍ਰਧਾਨ ਬਣਾਇਆ ਸੀ ਤੈਨੂੰ ਆਰਗੇਨਾਈਜ਼ਰਾਂ ਦੀ ਪ੍ਰਧਾਨ ਬਣਾਇਆ ਸੀ ਕਿ ਤੂੰ ਉਹਨਾਂ ਦੇ ਵਿੱਚ ਜਾ ਕੇ ਖੜ ਜਾ ਤੂੰ ਕੁੜੀਆਂ ਦੇ ਹੱਕ 'ਚ ਫੈਸਲਾ ਲੈਂਦੀ। ਠੀਕ ਹੈ ਨਾ? ਹੁਣ ਉਹ ਜਿਹੜੇ ਉਹਨੇ ਉਹਨਾਂ ਕੇ ਦਹਾਂਜੀ ਜੀ ਹੰਝ ਦਾਰੂ ਕੀਤੀ ਹੋਈ ਸੀ। ਬੰਦਾ ਨੂੰ ਪੁੱਛੇ ਤਾਂ ਉੱਥੇ ਮੌਜੂਦ ਸੀ। ਗੋਤੇ ਹੈ ਸੀ। ਮੈਂ ਤੇ ਕਹਿੰਨੀ ਆ ਮੇਰਾ ਸਿਰ ਖਾਨ ਨਾਲ ਹੋਣਾ ਉਹਨਾਂ ਨੂੰ ਇੱਕ ਵਾਰੀ ਜੱਜ ਨਾਲ ਮੇਰੇ ਸਾਹਮਣੇ ਬਿਠਾ ਕੇ ਇੱਕ ਵਾਰੀ ਪੁੱਛਿਆ ਗਏ ਮੈਂ ਚਾਹਨੀ ਆ ਹਿੱਸਾ ਨੂੰ ਜਿਹੜੇ ਇਹ ਮੇਰੇ ਖਿਲਾਫ ਆ ਮੇਰੇ ਸਾਹਮਣੇ ਬਿਠਾ ਕੇ ਇਹਨਾਂ ਨੂੰ ਫਿਰ ਉਦੋਂ ਮੇਰੀ ਸਭ ਤੋਂ ਵੱਡੀ ਗਲਤੀ ਹੋ ਗਈ ਕਿ ਜਿਹੜਾ ਮੈਂ ਸਮਰਾਲਾ ਪੁਲਿਸ ਸਟੇਸ਼ਨ ਪਹੁੰਚੀ ਕਿਉਂਕਿ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਹੈ ਜਿਹੜੇ ਬੰਦੇ ਕਿਉਂਕਿ ਜਿਨ੍ਹਾਂ ਨੂੰ ਮੈਂ ਪਹਿਲਾਂ 20 ਵਾਰੀ ਪਰਖਿਆ ਹੋਵੇ ਉਸ ਤੋਂ ਬਾਅਦ ਮੈਂ ਸੋਚਿਆ ਕਿ ਇਹਨਾਂ ਦੇ ਮੂੰਹ ਕੀ ਲੱਗਣਾ ਮੀਡੀਆ ਨੂੰ ਮੈਂ ਖੁਦ ਕਿਹਾ ਸੀ ਮੈਂ ਉੱਥੇ ਆ ਰਹੀ ਆ ਉਸ ਤੋਂ ਬਾਅਦ ਮੈਂ ਕਿਉਂ ਨਹੀਂ ਗਈ ਇਹ ਆਰਗੇਨਾਈਜ਼ਰ ਮੇਰੇ ਘਰ ਆਉਣ ਦੀ ਬਜਾਏ ਪੁਲਿਸ ਥਾਣੇ 'ਚ ਕੀ ਕਰਦੇ ਫਿਰਦੇ ਸੀਗੇ ਮੇਰੇ ਘਰੇ ਆਉਂਦੇ ਠੀਕ ਹੈ ਨਾ ਮੇਰੇ ਘਰੇ ਆਉਣਾ ਚਾਹੀਦਾ ਸੀ ਸਰਜੀ ਇਹਨਾਂ ਨੂੰ ਮothe ki language ਇਹ ਇੰਨੀ ਇਹਨਾਂ ਦਾ ਉਹ ਸੀਗਾ ਤਾਂ ਸਿਮਰ ਜਿੰਨਾ ਬਾਟਾ ਜਿਹੜੇ ਮੇਰੇ ਨਾਲ ਖੜੇ ਨੇ ਮੈਂ ਤਾਂ ਉਹਨਾਂ ਨੂੰ ਸਭ ਕੁਝ ਮੰਨਦੀ ਪ੍ਰਧਾਨ ਵੀ ਉਹਨਾਂ ਨੂੰ ਮੰਨਦੀ ਆ ਆਰਗੇਨਾਈਜ਼ਰ ਵੀ ਉਹਨਾਂ ਨੂੰ ਮੰਨਦੀ ਸਭ ਕੁਝ ਉਹਨਾਂ ਨੂੰ ਮੰਨਦੀ ਜਿਹੜੇ ਮੇਰੀ سپورਟ 'ਚ ਖੜੇ ਨੇ ਦੇ ਖਿਲਾਫ ਪਰਚ ਆਇਆ ਕਿ ਕਿਸੇ ਨੂੰ ਮਾਫ ਕਰਨ ਨੂੰ ਤਿਆਰ ਹੋ ਜਿਹੜੇ ਦੇਖੋ ਜੀ ਇਹ ਇੱਕ ਮੈਂ ਬ੍ਰੌਡਕਾਸਟ ਦੇ ਵਿੱਚ ਵੀ ਇਹ ਗੱਲ ਕਹੀ ਆ ਕਿ ਉਹ ਬੰਦਿਆਂ ਵਾਂਗੂ ਆਪਣੀ ਈਗੋ ਛੱਡ ਕੇ ਆ ਕੇ ਮੈਨੂੰ ਕਹਿ ਦੇਵੇ ਕਿ ਮੇਰੇ ਤੋਂ ਗਲਤੀ ਹੋਗੀ ਇਹ ਚੀਜ਼ ਵਾਸਤੇ ਸਾਰੀ ਦੁਨੀਆ ਵਾਸਤੇ ਇੱਕ ਸਬਕ ਹੋ ਜਾਊਗਾ ਕਿ ਚੱਲ ਬਈ ਮੁੰਡੇ ਵੀ ਮਾਰੇ ਨਹੀਂ ਹੁੰਦੇ ਤੇ ਕੁੜੀਆਂ ਵੀ ਮਾਰੀਆਂ ਨਹੀਂ ਹੁੰਦੀਆਂ ਠੀਕ ਹੈ ਪਰ ਇਹ ਜੇ ਤੁਸੀਂ ਕਹੋ ਕਿ ਇਹ ਚੀਜ਼ਾਂ ਮੈਂ ਰਿਸ਼ਵਤ ਲੈ ਕੇ ਬੋਲ ਰਹੀਆਂ ਜਾਂ ਪੁਛ ਬੋਲ ਰਹੀਆਂ ਅੱਛਾ ਉਹਨਾਂ ਨੇ ਮੁੰਡਾ ਤਾਂ ਫੜ ਲਿਆ ਠੀਕ ਹੈ ਉਹਨਾਂ ਨੇ ਨਕਾਬ ਬਣਾ ਕੇ ਆਪਸ ਹੀ ਪੁਲਿਸ ਵਾਲੇ ਵੀਡੀਓ ਬਣਾ ਰਹੇ ਨੇ ਕੈਮਰੇ ਰੱਖ ਕੇ ਫੇਕ ਵੀਡੀਓ ਕਹਿ ਰਹੇ ਨੇ ਕਿ ਕਿਸੇ ਦੀ ਫੇਕ ਵੀਡੀਓ ਹੈ ਵੀਡੀਓ ਉਹਨਾਂ ਦੀ ਹੀ ਹੈ ਉਹ ਨਹੀਂ ਉਹ ਵੀਡੀਓ ਉਹਨਾਂ ਦੀ ਹੀ ਹੈ ਉਹ ਕਿੰਨਾ ਨੇ ਬਣਾ ਦਿੱਤੀ ਫਿਰ ਤੂੰ ਬੈਸੇ ਕਿਸੇ ਛੋਟੇ ਵੀਡੀਓ ਦੇ ਟੇਕ ਵੀਡੀਓ ਪਾ ਪਰ ਗਲ ਸਵਾਲ ਉੱਤੇ ਆਉਂਦਾ ਕਿ ਜਿਹਨਾਂ ਨੇ ਜਿਹਨਾਂ ਦੇ ਕਲਾਸ ਵਿੱਚ ਪੜ੍ਹਾਇਆ ਉਹ ਜਿਹੜੇ ਮੁੰਡੇ ਨਾਲ ਮੈਨੂੰ ਸ਼ਿਕਾਇਤ ਹੈ ਉਹ ਮੁੰਡੇ ਦੀ ਮੈਨੂੰ ਚੰਗੀ ਤਰ੍ਹਾਂ ਪਛਾਣ ਹੈ ਉਸ ਮੁੰਡੇ ਦੀ ਮੇਰੇ ਤੋਂ ਫੋਟੋ ਹੈਗੀ ਆ ਮੈਨੂੰ ਉਹ ਵਾਲਾ ਮੁੰਡਾ ਪੇਸ਼ ਕਰਕੇ ਦਿੱਤਾ ਜਾਵੇ ਤੇ ਉਹ ਆ ਕੇ ਮੀਡੀਆ ਦੇ ਸਾਹਮਣੇ ਜਿੱਦਾਂ ਮੇਰਾ ਜਲੂਸ ਨਿਕਲਿਆ ਵਾ ਜਿੱਦਾਂ ਮੇਰੀ ਬਦਨਾਮੀ ਐ ਏਡੀ ਮੇਰੀ ਬਦਨਾਮੀ ਹੋਈ ਐ ਇਸ ਚੀਜ਼ ਬਦਲੇ ਤੇ ਜਿਹੜੇ ਚੰਗਾ ਹੋਇਆ ਹੋਈ ਮੇਰੀ ਬਦਨਾਮੀ ਕਿ ਮੈਨੂੰ ਪਤਾ ਲੱਗ ਗਿਆ ਕਿ ਕਿਹੜੇ ਥਲੇ ਨਾਲ ਤੇ ਕਿਹੜੇ ਨਹੀਂ ਖੜ ਚੰਗਾ ਹੋਇਆ ਚਲੋ ਜੋ ਵੀ ਹੈ ਉਸ ਤੋਂ ਬਾਅਦ ਜਿਹੜੀ ਮੇਰੀ ਸੈਲਫ ਰਿਸਪੈਕਟ ਤੇ ਜਿਹੜੀ ਜਿਹੜੀ ਮੇਰੀ ਗੱਲ ਸੀਗੀ ਜਿਹੜਾ ਮੇਰਾ ਮੁੱਦਾ ਅੱਜ ਵੀ ਉਹੀ ਹੈ ਕਿ ਉਹ ਬੰਦਾ ਕੈਮਰੇ ਦੇ ਮਾਮੂਰੇ ਆ ਕੇ ਨਕਾਬ ਟੱਕ ਕੇ ਨਾ ਆਵੇ ਜਿੱਦਾਂ ਮੈਂ ਸਾਹਮਣੇ ਆ ਰਹੀ ਹਾਂ ਨਾ ਉਹ ਮੁੰਡਾ ਸਾਹਮਣੇ ਆ ਕੇ ਇਹ ਬੋਲਦੇ ਕਿ ਚਲੋ ਜੀ ਹਾਂ ਮੈਂ ਹੀ ਸੀਗਾ ਉਹ ਜਿਹੜੀ ਆ ਗਲਤੀ ਕੀਤੀ ਬੇਸ਼ੱਕ ਮੇਰੇ ਤੋਂ ਸੌਰੀ ਉਹ ਨਾ ਮੰਗੇ ਲੇਕਿਨ ਇੱਕ ਵਾਰੀ ਆ ਜਾਵੇ ਉਹ ਮੰਨ ਲਵੇ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਹੁਣ ਫੋਟੋ ਦਿਖਾਉਂਗੀ ਉਹ ਮੰਨ ਜਾਵੇ ਮੇਰਾ ਫੋਨ ਕਿੱਥੇ ਗਿਆ ਤੁਸੀਂ ਮਰ ਹੁਣ ਅੱਗੇ ਕੀ ਅੱਜ ਤੱਕ ਤੁਸੀਂ ਕੱਟ ਕਰ ਲਿਆ ਵਾ ਅੱਗੇ ਕੀ ਹੁਣ ਤੁਸੀਂ ਸੋਚਾ ਕਿ ਕੀ ਪਲਾਨ ਕੀਤਾ ਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਛਾਣ ਕਰੋ ਇਹਨਾਂ ਦੀ ਜਿਹੜੇ ਮੁੰਡੇ ਖੜੇ ਜਿਹਨਾਂ ਦੀ ਪਛਾਣ ਤੁਸੀਂ ਕਰ ਲਗੇ ਦੇਖੋ ਇਹ ਮੁੰਡੇ ਜਿਹੜੇ ਉੱਥੇ ਵਿਆਹ ਤੇ ਮੌਜੂਦ ਸੀਗੇ ਮਨੇ ਜੋ ਬੋਲਿਆ ਸੀ ਉਹ ਆਪਣੇ ਸਾਹਮਣੇ ਰੱਖ ਲਓ ਸਾਹਮਣੇ ਸਭ ਤੋਂ ਪਹਿਲਾਂ ਤੁਸੀਂ ਖਲਾਉਣਾ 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 ਵਿੱਚ ਰੱਖ ਕੱਪੜੇ ਪਾਉਂਦੇ ਹੋ ਥੋੜਾ ਜਿਹਾ ਦੇਖ ਲਓ ਆਪਣਾ ਇਹ ਕੋਨਾ ਜਿਹੜੇ ਬੇਟੀ ਫੋਟੋ ਖੜੇ ਇਹ ਮੁੰਡਾ ਉਹਨਾਂ ਨੇ ਫੜਿਆ ਸੀ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ ਠੀਕ ਹੈ ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਆ ਇਹਦੇ ਵਿੱਚ ਠੀਕ ਹੈ ਦੇਖੋ ਜੇ ਕਿ ਸਭ ਗਾਨੇ ਮਾਂ ਦੇ ਪੁੱਤੇ ਛਿੱਤਰ ਪੈ ਜਾਣ ਉਹਦਾ ਰਿਮਾਂਡ ਲਿਆ ਜਾਵੇ ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਕਿ ਤੋਂ ਬਕਾਇਆ ਜਾ ਰਿਹਾ ਆ ਇਹ ਪੁਲਿਸ ਦਾ ਜਿਹੜਾ ਲੀਡਰ ਹੈਗਾ ACP ਦਾ ਲੀਡਰ ਉਹ ਸਪੈਰਿੰਗ ਮੈਨੂੰ ਨਹੀਂ ਸੀ ਪਤਾ ਮੇਰੇ ਵਾਸਤੇ ਇਹ ਆਡੀਅנס ਸੀਗੀ ਉਸ ਦਿਨ ਠੀਕ ਹੈ ਨਾ ਉਹ ਪੁਲਿਸ ਦਾ ਲੀਡਰ ਸੀ ਐਕਚੁਅਲੀ ਹੈਗਾ ਜਿਹਨੇ ਮੈਨੂੰ ਨਹੀਂ ਪਤਾ ਉਹ ਲੀਡਰ ਸੀ ਚਾਹੇ ਉਹ ਪੁਲਿਸ ਵਾਲਾ ਸੀ ਚਾਹੇ ਉਹ ਨੌਕਾ ਸੀ ਚਾਹੇ ਉਹ ਕੰਮ ਵਾਲਾ ਸੀ ਮੈਨੂੰ ਨਹੀਂ ਪਤਾ ਉਸ ਵੇਲੇ ਮੈਂ ਆਕੇ ਸੀਗੀ ਤੇ ਉਹ ਉਸ ਵੇਲੇ ਆਡੀਅנס ਸੀਗਾ ਮੇਰਾ ਰਾਈਟ ਨਾ ਉਸ ਵੇਲੇ ਮੇਰਾ ਉਹ ਆਡੀਅנס ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀਗੀ ਜਿਹਨੂੰ ਆਪਾਂ ਡਾਂਸਰ ਕਹਦੇ ਨੇ ਉਹ ਸੀਗੀ ਤੇ ਲੇਕਿਨ ਜਿਹੜਾ ਮੈਂ ਤਾਂ ਪਹਿਲਾਂ ਵੀ ਆਪਣਾ ਉਠਿਆ ਕਿ ਦੇਖੋ ਜੀ ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ ਠੀਕ ਹੈ ਤੇ ਉਸ ਉਸ ਬੰਦੇ ਨੂੰ ਇਹ ਪੇਸ ਕਿਉਂ ਨਹੀਂ ਕਰ ਰਹਾ ਉਹਦੇ ਨਾਲ ਮੇਰੀ ਜਿਹਦਾ ਨਾਮ ਬਾਲੀਪਾਲ ਨੇ ਇਹ ਪਸੰਦਨ ਤੋਂ ਇਨਕਾਰ ਕੋ ਕੀਤਾ ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁੱਕਰਦਾ ਕਿਉਂ ਪਿਆ ਹੋਇਆ ਤੂੰ ਮੇਰੇ ਖਿਲਾਫ ਉੱਠਦੀ ਉਹਨੇ दारू ਪੀਤੀ ਹੋਈ ਸੀ ਜੀ ਉਹ ਤੁਹਾਡੇ ਬਿਆਨ ਉਹ ਕਹਿੰਦਾ ਉਹ ਵੀਡੀਓ ਪਾਈ ਆ ਉਹ ਵੀਡੀਓ ਆ ਕੀ ਗੱਲਾਂ ਹੋਈਆਂ ਮੈਂ ਜਿਹੜੀ ਵੀਡੀਓ ਬੱਚੀਆਂ ਨਾਲ ਨੱਚਦੀ ਪਈਆਂ ਉਹ ਵੀਡੀਓ ਉਸੇ ਦਿਨ ਦੀ ਆ ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਆ ਨਾ ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ ਚਲ ਇਹ ਸਫਾਈਆਂ ਤੇ ਦਫਾ ਕਰੋ ਮੁੱਦੇ ਤੇ ਗੱਲ ਤੇ ਆਉਂਦੇ ਆ ਤੇ ਜੇਦ ਨਾਲ ਮੇਰਾ ਵਿਵਾਦ ਹੋ ਆ ਮੁੰਡਾ ਆ ਬਾਕੀ ਇਹ ਮੁੰਡਾ ਕੌਣ ਜਿਹੜਾ ਉੱਥੇ ਜਿਹਦੇ ਨਾਲ ਮੇਰਾ ਮੇਰੀ ਪ੍ਰੋਬਲਮ ਜਿਹਦੇ ਨਾਲ ਮੈਨੂੰ ਇਹ ਨਾਲ ਮੈਨੂੰ ਪ੍ਰੋਬਲਮ ਐਨੇ ਮਾਰਿਆ ਸੀ ਮੋਬਾਈਲ ਸਿੱਧਾ ਕਰ ਇੱਕ ਨਕਲ ਖੁਸਤਿਲਾ ਇੱਕ ਦਿਗਾ ਬਸ ਰੱਖੋ ਜਰਾ ਸੱਨੇ ਮਾਰਿਆ ਜੀ ਮੇਰੇ ਇਹਨੇ ਗਲਾਸ ਮਾਰਿਆ ਸੀ ਇਹ ਪੜੇਗਾ ਕਿ ਪੜੇਗਾ ਕਿ ਪੜੇਗਾ ਫੜੇਗਾ ਕਿ ਨਹੀਂ ਫੜੇਗਾ ਇਹ ਮੈਨੂੰ ਨਹੀਂ ਪਤਾ ਨਾ ਤੇ ਮੈਨੂੰ ਪੁਲਿਸ ਆਣ ਕੇ ਪਛਾਣ ਕਰਾਣ ਐ ਸਿੱਧੀ ਜੇ ਇਹ ਲੜਕਾ ਮਾਫੀ ਮੰਗਦਾ ਤੁਸੀਂ ਮਾਤਰ ਨੂੰ ਤਿਆਰ ਹੋ ਜੇ ਲੜਕਾ ਆ ਕੇ মিডিਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੈ ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ ਕਿ ਮੈਂ ਉਹਨੂੰ ਮਾਫੀ ਕਰ ਦੂੰਗੀ ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ ਲੇਕਿਨ ਜੇ ਇਹ ਸਿੱਧੇ ਇਹਦੇ ਧੌਂ ਚ ਪੀਲਾ ਚੰਗੀ ਤਰੀਕਾ ਗੱਡਿਆ ਹੋਇਆ ਜਾਂ ਨਹੀਂ ਨਿਕਲ ਰਿਹਾ ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੇ ਕਹੂੰਗੀ ਧੰਨਵਾਦ